ਇਸ ਦੇ ਨਾਲ ਹੀ ਦੱਸ ਦਈਏ ਕਿ ਮੈਟਾ ਕੰਪਨੀ ਦੇ ਨਾਲ ਜੁੜੀਆਂ ਐਪ ਜਿਹੜੀਆਂ ਨੇ, ਇਹਨਾਂ ਦੇ ਵਿੱਚ ਇਸ ਵੇਲੇ ਐਰਰ ਆ ਚੁੱਕਿਆ ਹੈ। Facebook ਤੇ instagram ਦੋਨੋਂ ਇਸ ਵੇਲੇ ਬੰਦ ਹੋ ਚੁੱਕੇ ਨੇ। ਇਹਨਾਂ ਦੋਨਾਂ ਐਪ ਦੀ ਜੇਕਰ ਤੁਸੀਂ ਵਰਤੋਂ ਕਰਦੇ ਹੋ ਤਾਂ ਇਸ ਵੇਲੇ ਤੁਹਾਨੂੰ ਕੋਈ ਐਰਰ ਮੈਸੇਜ ਸ਼ੋ ਕਰ ਰਿਹਾ ਹੋਵੇਗਾ, ਤੁਹਾਡੀ Facebook ਤੇ ਤੁਹਾਡਾ instagram account ਜੋ ਕਿ ਨਹੀਂ ਚੱਲ ਰਿਹਾ ਹੋਵੇਗਾ। ਤਾਂ ਇਸ ਦੇ ਵਿੱਚ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਤਕਨੀਕੀ ਖਰਾਬੀ ਦੇ ਕਾਰਨ ਮੈਟਾ ਸੂਟ ਦੇ ਵਿੱਚ ਜੋ ਖਰਾਬੀ ਆਈ ਹੈ, ਜਿਸ ਦੇ ਚੱਲਦਿਆਂ ਦੁਨੀਆ ਭਰ ਦੇ ਵਿੱਚ Facebook ਤੇ instagram users ਇਸ ਵੇਲੇ ਇਸ ਐਰਰ ਨੂੰ ਦੇਖ ਰਹੇ ਨੇ, ਜਿਸ ਦੇ ਚੱਲਦਿਆਂ Facebook account ਤੇ instagram account ਫਿਲਹਾਲ ਦੇ ਲਈ ਬੰਦ ਹੋ ਚੁੱਕੇ ਨੇ। ਇਹਨਾਂ ਦੋਨਾਂ ਐਪਸ ਦੀ ਇਸ ਵੇਲੇ ਤੁਸੀਂ ਵਰਤੋਂ। ਇਸ ਦੇ ਨਾਲ ਹੀ ਦੱਸ ਦਈਏ ਕਿ ਮੈਟਾ ਕੰਪਨੀ ਦੇ ਨਾਲ ਜੁੜੀਆਂ ਐਪ ਜਿਹੜੀਆਂ ਨੇ, ਇਹਨਾਂ ਦੇ ਵਿੱਚ ਇਸ ਵੇਲੇ ਐਰਰ ਆ ਚੁੱਕਿਆ ਹੈ। Facebook ਤੇ instagram ਦੋਨੋਂ ਇਸ ਵੇਲੇ ਬੰਦ ਹੋ ਚੁੱਕੇ ਨੇ। ਇਹਨਾਂ ਦੋਨਾਂ ਐਪ ਦੀ ਜੇਕਰ ਤੁਸੀਂ ਵਰਤੋਂ ਕਰਦੇ ਹੋ ਤਾਂ ਇਸ ਵੇਲੇ ਤੁਹਾਨੂੰ ਕੋਈ ਐਰਰ ਮੈਸੇਜ ਸ਼ੋ ਕਰ ਰਿਹਾ ਹੋਵੇਗਾ, ਤੁਹਾਡੀ Facebook ਤੇ ਤੁਹਾਡਾ instagram account ਜੋ ਕਿ ਨਹੀਂ ਚੱਲ ਰਿਹਾ ਹੋਵੇਗਾ। ਤਾਂ ਇਸ ਦੇ ਵਿੱਚ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਤਕਨੀਕੀ ਖਰਾਬੀ ਦੇ ਕਾਰਨ ਮੈਟਾ ਸੂਟ ਦੇ ਵਿੱਚ ਜੋ ਖਰਾਬੀ ਆਈ ਹੈ, ਜਿਸ ਦੇ ਚੱਲਦਿਆਂ ਦੁਨੀਆ ਭਰ ਦੇ ਵਿੱਚ Facebook ਤੇ instagram users ਇਸ ਵੇਲੇ ਇਸ ਐਰਰ ਨੂੰ ਦੇਖ ਰਹੇ ਨੇ, ਜਿਸ ਦੇ ਚੱਲਦਿਆਂ Facebook account ਤੇ instagram account ਫਿਲਹਾਲ ਦੇ ਲਈ ਬੰਦ ਹੋ ਚੁੱਕੇ ਨੇ। ਇਹਨਾਂ ਦੋਨਾਂ ਐਪਸ ਦੀ ਇਸ ਵੇਲੇ ਤੁਸੀਂ ਵਰਤੋਂ।